ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਨੰਬਰ 4 ਦੇ ਵਿੱਚ। ਪੱਕਾ ਨੰਬਰ 4 ਆ ਜਿਹੜਾ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਹਰਜਿੰਦਰ ਵੀਰ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ ਆ। ਬ੍ਰੇਕ ਤੋਂ ਬਾਅਦ ਪਹਿਲੀ ਮੈਂਹ ਬਾਈ ਦੇ ਕੋਲੇ ਹਾਜ਼ਰ ਹੋਈ ਹੈ ਮਿੱਤਰੋ, ਸ਼ੁਰੂ ਕੀਤਾ ਵਾ ਕੰਮ ਭਰਾ ਨੇ, ਤੇ ਉਹ ਮੱਝ ਫਿਲਮਾਉਣ ਦੇ ਲਈ ਆਪਾਂ ਨੂੰ ਸੁਨੇਹਾ ਸੀ ਤੇ ਆਪਾਂ ਪਹੁੰਚੇ ਹੋਏ ਆ ਦਿਖਾਉਣ ਦੇ ਲਈ ਤੁਹਾਨੂੰ ਮੱਝ। ਕਰਦੇ ਹਾਂ ਗੱਲਬਾਤ, ਆਪਾਂ ਡਿਟੇਲ ਲੈਂਦੇ ਆ ਵੀਰੇ ਤੋਂ, ਕਿੰਨੇ ਦਿਨ ਬਾਕੀ ਆ, ਕੀ ਦੁੱਧ ਦਾ ਰਿਕਾਰਡ ਆ, ਸਾਰੀ ਗੱਲਬਾਤ ਹੀ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਹਰਜਿੰਦਰ ਵੀਰੇ।
ਸਤਿ ਸ੍ਰੀ ਅਕਾਲ ਬਾਈ ਸਰਬਿਆ, ਕੀ ਹਾਲ ਆ?
ਚੜ੍ਹਦੀ ਕਲਾ ਵੱਡੇ ਬਾਈ। ਪਹਿਲਾਂ ਤਾਂ ਤੈਨੂੰ ਮੁਬਾਰਕਾਂ ਵੀਰੇ ਕੰਮ ਸ਼ੁਰੂ ਕਰਨ ਦੀਆਂ, ਹਨਾ?
ਹਾਂਜੀ ਹਾਂਜੀ, ਤੁਹਾਨੂੰ ਵੀਰੇ ਪੂਰੀਆਂ ਉਨੀਆਂ ਹੀ।
ਹਾਂ, ਤੇ ਕਿੰਨਾ ਚਿਰ ਬ੍ਰੇਕ ਲਾਤੀ? 2-2.5 ਮਹੀਨੇ ਹਨਾ?
ਨਹੀਂ, 4-5 ਮਹੀਨੇ ਹੋ ਗਏ, ਫਿਰ ਮੋਟਰਾਂ ਮੋਟਰਾਂ ਜਿੰਨਾ ਚਿਰ ਸੀਜ਼ਨ ਚੱਲਦਾ।
ਹਾਂ, ਉਧਰ ਤੇਰਾ ਸੀਜ਼ਨ ਸੀ। ਅੱਛਾ ਵੀਰੇ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਵੀਰੇ?
ਯਾਰ ਮਾਲਕ ਨੇ ਸਾਨੂੰ ਚੌਥਾ ਸੂਆ ਸੂੰਦੀ ਦੱਸਿਆ।
ਠੀਕ ਹੈ, ਹੋਊਗੀ ਵੀ ਇੰਨੀ ਕੋਈ ਬਾਈ, ਬਾਹਲੀ ਤਾਂ ਨਹੀਂ ਹਨਾ?
ਹਾਂ, ਮੈਂ ਇਹਦੀ ਜਾਤ ਪਾਤ ਬਹੁਤ ਆ ਬਈ, ਚੌਥਾ ਸੂਆ ਹੀ ਆ।
ਪਲੀ ਪੁਲੀ ਚੰਗੀ ਆ ਹਨਾ ਬਾਈ?
ਹਾਂ ਹਾਂ, ਬਹੁਤ ਸਾਂਭੀ ਯਾਰ, ਚਾਰ ਤੇ ਨਹੀਂ ਪਲੀ ਮੈਂਹ, ਖੁਰਾਕ ਤੇ ਪਲੀ ਆ।
ਖੁਰਾਕ ਤੇ ਪਲੀ ਆ, ਬਰੀਕੀ ਚੰਗੀ ਆ ਮੈਂਹ ਦੀ।
ਹਾਂ, ਨਾੜਾਂ ਨੂੜਾਂ ਨਾ ਯਾਰ ਕੱਲੀਆਂ ਕੱਲੀਆਂ ਦਿੰਦੀਆਂ।
ਅੱਛਾ, ਕਿੰਨੇ ਦਿਨ ਪਏ ਆ ਹਰਜਿੰਦਰ ਬਾਈ ਹਜੇ?
ਇਹ ਯਾਰ 8-9 ਦਿਨ ਲੈ ਜੂਗੀ ਯਾਰ ਬਾਈ।
ਠੀਕ ਹੈ, ਥੱਲੋਂ ਤਾਂ ਫਿਰ ਸੋਹਣੀ ਬਣ ਜੂ ਹਨਾ?
ਥੱਲੋਂ ਸਾਫ ਸੁਥਰੀ ਬਹੁਤ ਆ ਵੇ, ਬਰੀਕ ਵਾਲਾ ਯਾਰ ਵੇਖ।
ਅੱਛਾ ਹਰਜਿੰਦਰ ਬਾਈ, ਕਿੰਨਾ ਕੁ ਦੁੱਧ ਦਾ ਦੱਸਿਆ ਸੀ ਮਾਲਕਾਂ ਨੇ ਤੈਨੂੰ?
ਸਰਬੇ ਯਾਰ ਆਪਾਂ ਗੱਭਣ ਮੈਂਹ ਦਾ ਦੁੱਧ ਨਹੀਂ ਦੱਸਣਾ, ਠੀਕ ਹੈ।
ਓਕੇ, ਠੀਕ ਆ, ਸਹੀ ਗੱਲ ਆ ਬਾਈ। ਜਦੋਂ
ਹਾਂ, ਉਹ ਯਾਰ ਕੋਈ ਵਾਲਾ ਕਿੰਨਾ ਆਂਦਾ ਕਮਾ, ਕੋਈ ਕਿੰਨਾ ਕਹੀ ਜਾਂਦਾ ਯਾਰ, ਜਿਹੜੀ ਸੂਈ ਮੈਂਹ ਦਾ ਉਹਦਾ ਦੱਸਾਂਗੇ, ਠੀਕ ਹੈ।
ਹਾਂ ਵੀ ਜਦੋਂ ਤੋਲਿਆ ਗਿਆ ਵੀ ਹੁਣ।
ਹਾਂ, ਗੱਭਣ ਆ ਇਹ ਜਿੰਨੇ ਬਾਕੀ ਜਿਹੜਾ ਵੀ ਮਈਆਂ ਦਾ ਅਸਲਾ ਰੱਖਦਾ ਨਾ, ਉਹਨੂੰ ਉਹਨੇ ਆਪੇ ਤੱਕ ਲਾ ਲੈਣੀ ਹੈ ਮੈਂਹ ਕਿੰਨਾ ਦੁੱਧ ਦੇ ਦੂਗੀ।
ਹਾਂ, ਇਹ ਜਿਹੜਾ ਸਹੀ ਗੱਲ ਆ, ਜਿਹੜਾ ਕਿੱਤੇ ਦੇ ਵਿੱਚ ਆ ਉਹਨੂੰ ਪਤਾ ਲੱਗ ਹੀ ਜਾਣਾ।
ਹਾਂ, ਉਹਨੂੰ ਆਪੇ ਪਤਾ ਲੱਗ ਜਾਣਾ ਮੈਂਹ ਕਿੰਨੇ ਦੁੱਧ ਵਾਲੀ ਐ। ਐਵੇਂ ਆਪਾਂ ਗਰੰਟੀਆਂ ਦਈਏ ਗੱਭਣ ਮੈਂਹ ਦੀਆਂ ਯਾਰ, ਆਪਾਂ ਨੂੰ ਦੱਸਿਆ ਮਾਲਕ ਨੇ ਸਾਰਾ ਕੁਝ, ਆਪਾਂ ਨਹੀਂ ਦੱਸਣਾ, ਠੀਕ ਹੈ।
ਹਾਂ ਸਹੀ ਹੈ, ਠੀਕ ਆ। ਹਾਂ, ਸਿਆਣੀ ਗੱਲ ਆ ਵੀਰੇ ਯਾਰ, ਕੀ ਆਪਾਂ ਵੀ ਦੱਸੇ ਤੇ ਹੀ, ਆਪਾਂ ਕਿਹੜਾ ਚੋਈ ਆ ਹਰਜਿੰਦਰ।
ਜਿਹਨੇ ਸਮਝ ਚ ਆਈ ਉਹਨੇ ਲੈ ਲੈਣੀ ਆ। ਹਾਂ ਬਸ ਜਿਹੜੀ ਆਪਣੀ ਮੱਝ ਚੋਈ ਹੋਈ ਘਰੇ 2-4 ਦਿਨ ਆਪਾਂ ਉਹਦਾ ਦੱਸ ਦਿਆਂਗੇ।
ਹਾਂ ਹਾਂ, ਹੂੰ
ਇਹ ਪਰ ਗੱਭਣ ਆਪਾਂ ਦੱਸਣੇ ਨੀ, ਆਪਾਂ ਨੂੰ ਬਾਕੀ ਪਤਾ ਮੈਂਹ ਕਿੰਨਾ ਦੇ ਸਕਦੀ।
ਸਹੀ ਹੈ ਬਾਈ। ਹਰਜਿੰਦਰ ਬਾਈ, ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਯਾਰ ਜੇ ਉਹ ਲੋਕਾਂ ਡਰਾਉਣ ਵਾਲੇ ਕਰਨੇ ਤੇ ਭਾਵੇਂ 1.5 ਕਰਾ ਲਾ, ਪਰ ਆਪਾਂ 1.5 ਨਹੀਂ, ਆਪਾਂ ਸਮੇਂ ਦੇ ਹਿਸਾਬ ਨਾਲ ਹੀ 1.25 ਲੱਖ ਰੁਪਇਆ ਮੁੱਲ ਕਰਦੇ ਆ, ਮਾਨਤਾ ਨਾਲ ਮੈਂਹ ਦੇਵਾਂਗੇ, ਠੀਕ ਹੈ।
ਹਾਂ ਨਹੀਂ, ਦੇਣ ਵਾਲਾ ਕਹਿੰਦਾ। ਠੀਕ ਆ ਵੀਰੇ, ਤੋਰੀ ਮੜੀ ਕੱਢੀ ਪਾ ਦੇ ਲੈ ਮਿੱਤਰੋ।
ਕਿ ਤੂੰ ਘੱਟ ਕੋਈ ਇਹੋ ਜਿਹਾ ਮੈਂਹ ਦਾ ਮੁੱਲ ਕਰ ਜੇ ਆਪਾਂ ਤਾਂ ਵੀ ਦੇਣਦਾਰ ਆ।
ਠੀਕ ਆ ਬਾਈ। ਲੈ ਮਿੱਤਰੋ, ਪੂਰੀ ਪਲੀ ਤੇ ਵੱਡੀ ਢਾਂਚੇ ਵਾਲੀ ਮੈਂਹ ਜ਼ਬਰਦਸਤ।
ਬਾਕੀ ਏਰੀਏ ਬਹੁਤ ਚੰਗੇ ਦੀ ਹੈ। ਹਾਂ,
ਅੱਛਾ, ਕਿਹੜੇ ਘਰਾਣੇ ਚੋਂ ਆ ਗਈ ਇਹ ਇਲਾਕੇ ਚੋਂ?
ਇਹ ਯਾਰ ਮੁਕਤਸਰ ਜ਼ਿਲ੍ਹੇ ਦੀ ਨੇੜੇ ਤੇੜੇ ਦੇ ਪਿੰਡਾਂ ਦੀ ਉਧਰ ਦੀ, ਠੀਕ ਹੈ।
ਠੀਕ ਆ ਬਾਈ। ਲੈ ਮਿੱਤਰੋ, ਮੁਕਤਸਰ ਇਲਾਕੇ ਦੀ ਮੱਝ ਆ ਤੇ ਮੁਕਤਸਰ ਇਲਾਕੇ ਦੀ ਤਾਂ ਕੱਟੀਆਂ ਵੀ ਦੁੱਧ ਖਰਾ ਖਰਾ ਕੱਢਦੀਆਂ। ਤੇ ਮੈਂਹ ਆ ਮਿੱਤਰੋ, ਬਾਹਲਾ ਨਹੀਂ ਤਾਂ ਦੁੱਧ ਦਾ ਕੋਈ ਆਈਡੀਆ ਨਹੀਂ ਹੁੰਦਾ, ਕਿਉਂਕਿ ਗੱਭਣ ਪਸ਼ੂ ਆ ਭਰਾਵੋ।
ਕਿਸੇ ਦੇ ਰਿਸ਼ਤੇਦਾਰੀ ਚੋਂ ਆਪਾਂ ਨੂੰ ਸਿਫਾਰਸ਼ ਨਾਲ ਹੀ ਲੈਂਦੀ ਹੈ।
15 16 ਦਾ 17 ਵਾਲਾ ਰਿਕਾਰਡ ਆ ਜਿਹੜਾ ਇਤਿਹਾਸ ਰਚਿਆ ਹੋਇਆ। ਅੱਜ ਕੱਲ੍ਹ ਪੰਜਾਬ ਦੇ ਵਿੱਚ 12 ਕਿਲੋ ਵਾਲੀ, 8 ਕਿਲੋ ਵਾਲੀ ਮੈਂਹ ਨਹੀਂ ਰਹਿ ਗਈ, ਮਈਆਂ ਹੈਗੀਆਂ 17 18 ਕਿਲੋ ਵਾਲੀਆਂ। ਜਿੱਧਰ ਮਰਜ਼ੀ ਚਲੇ ਜਾਓ, 15 ਕਿਲੋ ਤੋਂ ਬਾਹਰ ਬਾਹਰ ਦੁੱਧ ਦੱਸਦਾ ਸਾਨੂੰ ਵੀ ਭਰਾਵੋ ਅਗਲਾ।
ਹੋਇਆ।
ਬਾਕੀ ਸੂਣ ਵਾਲੀ ਆ ਬਾਈ ਹਰਜਿੰਦਰ ਦੀ ਗੱਲ ਘੈਂਟ ਲੱਗੀ ਮੈਨੂੰ ਵੀ ਇਹਦਾ ਦੁੱਧ ਨਹੀਂ ਦੱਸਣਾ, ਜਿੰਨਾ ਚਿਰ ਭਾਂਡੇ 'ਚ ਨਹੀਂ ਪਾਉਂਦੀ, ਜਿੰਨਾ ਚਿਰ ਤਲਾਉਂਦੀ ਨਹੀਂ ਇਹ, ਓਨਾ ਚਿਰ ਕਾਹਦਾ ਦੁੱਧ ਆ।
ਹਾਂ ਸਹੀ ਗੱਲ ਆ ਯਾਰ, ਕੋਈ ਕਹਿੰਦਾ ਯਾਰ ਇੰਨਾ ਨਹੀਂ ਦੇਣਾ ਇੰਨਾ ਦੇਊਗੀ, ਇੰਨਾ ਨਹੀਂ ਦੇਣਾ ਇੰਨਾ ਦੇਊਗੀ।
ਰੇਟ ਜਿਹੜਾ ਮਿੱਤਰੋ। ਹਾਂਜੀ ਹਾਂਜੀ
ਠੀਕ ਹੈ, ਪਰ ਜਿਹਨੇ ਲੈਣੀ ਹੈ ਯਾਰ ਮੱਝ ਆਪਾਂ ਵਿੱਚ, ਠੀਕ ਹੈ, ਜਦੋਂ ਸੂਣੀ ਦੇ ਤਾਂ ਆਪਾਂ ਰੋਕ ਤਾਂ ਸਕਦੇ ਨਹੀਂ ਸੂਣ ਲਈਓ।
ਬਿਲਕੁਲ ਬਾਈ, ਬਿਲਕੁਲ।
ਠੀਕ ਹੈ, ਪਰ ਅੱਜ ਗੱਭਣ ਗੱਭਣ ਆ, ਅੱਜ ਆਪਾਂ ਚੱਲ।
ਹਾਂ, ਬਾਕੀ ਲੇਵਾ ਬਹੁਤ ਟਿਕਾਣੇ ਦਾ ਬਣਾਊਗੀ ਹਜੇ ਤਾਂ ਕੱਚੀ
ਲੇਵੇ ਦੀਆਂ ਯਾਰ ਸਫਾਈਆਂ ਸਫੂਈਆਂ ਬਰੀਕੀਆਂ, ਵਾਲ ਸਾਰੇ ਬਰੀਕ ਹੀ ਆ।
ਹੂੰ।
ਬਾਕੀ ਜਿਹੜਾ ਯਾਰ ਬੰਦਾ ਤੈਨੂੰ ਅੱਗੇ ਦੱਸਣਾ, ਜਿਹੜਾ ਮੈਂਹ ਦਾ ਅਸਲਾ ਰੱਖਦਾ ਰਿਹਾ ਉਹਨੂੰ ਪਤਾ ਹੀ ਆ ਵੀ ਮੈਂ ਕੀ ਚੀਜ਼ ਹੈ।
ਉਹਨੇ ਦੱਸ ਦੇਣਾ ਵੀ ਮੈਂ ਕਿੱਥੇ ਖੇਡੂਗੀ ਬਾਈ, ਹਨਾ?
ਬਸ, ਹਾਂ,
ਅੱਛਾ, 1.25 ਮੁੱਲ ਦੇ ਮਾਣ ਤਾਣ ਹੋ ਜੂ ਵਿੱਚੋਂ ਵੀਰੇ?
ਮਾਣ ਤਾਣ ਨਾਲ ਖੁਸ਼ ਹੋ ਕੇ ਮੈਂਹ ਦੇਵਾਂਗੇ, ਆਪਾਂ ਬੋਹਣੀ ਕਰਨੀ ਆ ਇਹ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ, ਨੰਬਰ ਦਈਂ ਕੇਰਾਂ ਦੀ ਵੀਰੇ ਆਪਣਾ।
98775 10899।
ਇੱਕ ਵਾਰੀ ਹੋਰ ਬੋਲ ਦੇ ਵੀਰੇ।
98775 10899।
98775 10899।
99।
98775 10899 ਬਾਈ ਦਾ ਨੰਬਰ ਆ ਤੇ ਪਿੰਡ ਆ ਪੱਕਾ ਨੰਬਰ 4 ਤੇ ਜ਼ਿਲ੍ਹਾ ਵਾ ਫਰੀਦਕੋਟ। ਮਿੱਤਰੋ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਮੈਂਹ ਪਸੰਦ ਆ ਚੱਕੋ ਫੋਨ, ਉਠਾਓ ਫਾਇਦਾ।